ਅਲਹਮਦੁਲਿল্লাਹ ਅਲਹਮਦੁਲਿল্ਲਾਹ ਨਹਮਦੁਹੂ ਵ ਨਸਤਈਨੁਹੂ ਵ ਨਸਤਗਫਿਰੁਹੂ ਵ ਨੁਮਿਨੁ ਬਿਹੀ ਵ ਨਤਵੱਕਲੁ ਅਲੈਹਿ ਵ ਨਊਜ਼ੁ ਬਿੱਲਾਹਿ ਮਿਨ ਸ਼ੁਰੂਰਿ ਅਨਫੁਸਿਨਾ ਵ ਮਿਨ ਸਯ्यिਆਤਿ ਅਅਮਾਲਿਨਾ। ਮਨ ਯਹਦਿਹਿੱਲਾਹੁ ਫਲਾ ਮੁਜ਼ਿੱਲ ਲਹੂ ਵ ਮਨ ਯੁਜ਼ਲਿਲਹੁ ਫਲਾ ਹਾਦੀਆ ਲਹੂ। ਵ ਅਸ਼ਹਦੁ ਅਨ ਲਾ ਇਲਾਹਾ ਇল্লাল্ਲਾਹੁ ਵਹਦਹੂ ਲਾ ਸ਼ਰੀਕ ਲਹੂ ਵ ਅਸ਼ਹਦੁ ਅੰਨਾ ਮੁਹੰਮਦਨ ਅਬਦੁਹੂ ਵ ਰਸੂਲੁਹੂ। ਅੰਮਾ ਬਾਦ। ਤਮਾਮ ਕਿਸਮ ਦੀਆਂ ਤਾਰੀਫਾਂ ਦਾ ਹੱਕ ਸੱਚਾ ਹੱਕਦਾਰ ਉਹ ਅੱਲਾਹ ਹੈ ਜੋ ਕਿ ਇਨਸਾਨੀਅਤ ਦਾ ਪਾਲਣਹਾਰ, ਖਾਲਿਕ, ਮਾਲਿਕ ਔਰ ਰਾਜ਼ਿਕ ਹੈ। ਅੱਲਾਹ ਦੀ ਤਾਰੀਫ ਤੋਂ ਬਾਅਦ ਦਰੂਦ ਸਲਾਮ, ਅੱਲਾਹ ਦੀਆਂ ਰਹਿਮਤਾਂ ਹੋਣ ਤਮਾਮ ਨਬੀਆਂ ਦੇ ਉੱਪਰ, ਨੇਕੋਕਾਰ ਲੋਕਾਂ ਦੇ ਉੱਪਰ, ਖਾਸ ਤੌਰ ਪਰ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦੇ ਉੱਪਰ ਲੱਖਾਂ ਵਾਰ ਅੱਲਾਹ ਦੀਆਂ ਰਹਿਮਤਾਂ ਔਰ ਅੱਲਾਹ ਦੀਆਂ ਸਲਾਮਤੀਆਂ ਹੋਣ। ਭਰਾਵੋ, ਪਿਛਲੇ khutbajuma ਦੇ ਵਿੱਚ ਮੈਨੇ ਅੱਲਾਹ ਦੀ ਤੌਫੀਕ ਦੇ ਨਾਲ ਵਰਾਸਤ, ਵਿਰਸਾ, ਮਈਅਤ ਦੇ ਪਿੱਛੇ ਛੱਡਿਆ ਹੋਇਆ ਮਾਲ, ਤਰਕਾ, ਇਸ ਤਾਲ ਇਸ ਦੀ ਕਿਤਨੀ ਕਿੰਨੀ ਇਹਦੀ ਅਹਿਮੀਅਤ ਹੈ, ਇਸ ਤਾਲੁਕ ਦੇ ਨਾਲ ਕੁਝ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਥੀਆਂ ਔਰ ਅੱਜ ਦੇ khutbajuma ਵੀ ਇਸ ਦਾ ਹੀ ਅਗਲਾ ਇੱਕ ਹਿੱਸਾ ਹੈ। ਪਿਛਲੇ khutbajuma ਦੇ ਵਿੱਚ ਵਰਾਸਤ ਦੀ ਤਕਸੀਮ ਦੀ ਅਹਿਮੀਅਤ ਦੇ ਤਾਲੁਕ ਦੇ ਨਾਲ ਇੱਕ ਆਇਤ ਰੱਖੀ ਥੀ ਜਿਸ ਦੇ ਵਿੱਚ ਅੱਲਾਹ ਰੱਬੁਲ ਇੱਜ਼ਤ ਫਰਮਾ ਰਹੇ ਨੇ, ਲਿਰਰਿਜਾਲੀ ਨਸੀਬੁਮ ਮਿੰਮਾ ਤਰਕਲ ਵਾਲਿਦਾਨੀ ਵਲ ਅਕਰਬੂਨ ਵਲਿਨਿਸਾਈ ਨਸੀਬੁਮ ਮਿੰਮਾ ਤਰਕਲ ਵਾਲਿਦਾਨੀ ਵਲ ਅਕਰਬੂਨਾ ਮਿੰਮਾ ਕੱਲਾ ਮਿਨਹੁ ਔ ਕਸੁਰ ਨਸੀਬਮ ਮਫਰੂਜ਼ਾ। ਫਰਮਾਇਆ ਮਰਦਾਂ ਦੇ ਲਈ ਹਿੱਸਾ ਹੈ ਜੋ ਛੱਡ ਜਾਣ ਉਹਨਾਂ ਦੇ ਮਾਂ-ਬਾਪ ਜਾਂ ਕਰੀਬੀ ਰਿਸ਼ਤੇਦਾਰ, ਔਰਤਾਂ ਦੇ ਲਈ ਹਿੱਸਾ ਹੈ ਜੋ ਛੱਡ ਜਾਣ ਉਹਨਾਂ ਦੇ ਮਾਂ-ਬਾਪ ਜਾਂ ਕਰੀਬੀ ਰਿਸ਼ਤੇਦਾਰ, ਮੀਮਾ ਕੱਲਾ ਮਿਨਹੂ ਔ ਕਸੁਰ, ਚਾਹੇ ਥੋੜਾ ਹੋਵੇ ਜਾਂ ਬਹੁਤਾ ਹੋਵੇ, ਨਸੀਬਮ ਮਫਰੂਜ਼ਾ, ਅੱਲਾ ਦੀ ਤਰਫ ਤੋਂ ਤੈਅ ਕੀਤੇ ਹੋਏ ਹਿੱਸੇ ਨੇ।
ਇਹ ਇਸ ਤਾਲੁ ਇਹ ਇਸ ਤਾਲੁਕ ਦੇ ਨਾਲ ਪਿਛਲੇ khutbajuma ਦੇ ਵਿੱਚ ਮੈਂ ਤੁਹਾਡੇ ਸਾਹਮਣੇ ਕੁਝ ਗੱਲਾਂ ਰੱਖੀਆਂ ਥੀਆਂ। ਹਕੀਕਤ ਇਹ ਹੈ ਕਿ ਕਿਹਦਾ ਕਿੰਨਾ ਹਿੱਸਾ ਹੈ, ਕਿਹਨੂੰ ਕਿੰਨਾ ਮਿਲੂਗਾ, ਅੱਲਾਹ ਰੱਬੁਲ ਇੱਜ਼ਤ ਨੇ ਇਹ ਹਿੱਸੇ ਬਿਆਨ ਕਰਨ ਤੋਂ ਪਹਿਲਾਂ ਲੋਕਾਂ ਨੂੰ ਤਿਆਰ ਕੀਤਾ ਹੈ, ਲੋਕਾਂ ਨੂੰ ਸਮਝਾਇਆ ਹੈ ਅੱਲਾਹ ਨੇ। ਔਰ ਸਮਝਾਉਣ ਦਾ ਵੀ ਇੱਕ ਵੱਖਰਾ ਹੀ ਢੰਗ ਹੈ ਅੱਲਾਹ ਦਾ, ਸਾਫ ਸੁਥਰਾ, ਜਿਹਨੂੰ ਆਪਾਂ ਕਹਿ ਦਈਏ ਕੋਰਾ ਕਰਾਰਾ, ਸਾਫ ਸੁਥਰਾ ਅੰਦਾਜ਼ ਅੱਲਾਹ ਨੇ ਇਖਤਿਆਰ ਕੀਤਾ ਹੈ। ਤਾਕੀਦ ਵਾਲਾ ਹੁਕਮ ਅੱਲਾਹ ਨੇ, ਤਾਕੀਦੀ ਜ਼ੋਰ ਦਿੱਤਾ ਹੈ ਅੱਲਾਹ ਨੇ। ਔਰ ਫਿਰ ਅੱਲਾਹ ਨੇ ਜਜ਼ਬਾਤੀ ਤੌਰ ਦੇ ਉੱਪਰ ਵੀ ਲੋਕਾਂ ਨੂੰ ਝੰਜੋੜਿਆ ਹੈ, ਜਜ਼ਬਾਤੀ ਤੌਰ ਦੇ ਉੱਪਰ। ਫਰਮਾਇਆ ਵਇਜ਼ਾ ਹਜ਼ਰਲ ਕਿਸਮਤ ਉਲੁਲ ਕੁਰਬਾ ਵਲ ਯਤਾਮਾ ਵਲ ਮਸਾਕੀਨੂ ਫਰਜ਼ੁਕੂਹੁਮ ਮਿਨਹੂ ਵਕੂਲੂ ਲਹੁਮ ਕੌਲਨ ਮਾਰੂਫਾ। ਫਰਮਾਇਆ ਕਿ ਜਦੋਂ ਵਇਜ਼ਾ ਹਜ਼ਰਲ ਕਿਸਮਤ, ਜਦੋਂ ਮਾਲ ਨੂੰ ਤਕਸੀਮ ਕਰਨ ਦਾ ਮੌਕਾ ਆਵੇ, ਵਇਜ਼ਾ ਵਇਜ਼ਾ ਹਜ਼ਰਲ ਕਿਸਮਤ ਉਲੁਲ ਕੁਰਬਾ, ਮਾਲ ਨੂੰ ਤਕਸੀਮ ਕਰਨ ਦਾ ਮੌਕਾ ਹੈ, ਉਸ ਮੌਕੇ ਦੇ ਉੱਪਰ ਕਰੀਬੀ ਰਿਸ਼ਤੇਦਾਰ ਆ ਗਏ, ਯਤੀਮ ਆ ਗਏ, ਮਿਸਕੀਨ ਆ ਗਏ, ਫਰਜ਼ੁਕੂਹੁਮ ਮਿਨਹੂ, ਤਾਂ ਉਹਨਾਂ ਨੂੰ ਵੀ ਕੁਝ ਦੇ ਦੇਵੋ। ਵਕੂਲੂ ਲਹੁਮ ਕੌਲਨ ਮਾਰੂਫਾ, ਔਰ ਉਹਨਾਂ ਦੇ ਨਾਲ ਅੱਛੀ ਤਰੀਕੇ ਨਾਲ ਗੱਲ ਕਰੋ। ਫਰਮਾਇਆ ਵਲਯਖਸ਼ਲ ਲਜ਼ੀਨਾ ਲਓ ਤਰਕੂ ਮਿਨ ਖਲਫਿਹਿਮ ਜ਼ੁਰਰੀਅਤਨ ਜ਼ਿਆਫਨ, ਡਰਨਾ ਚਾਹੀਦਾ ਹੈ, ਫਰਮਾਇਆ ਡਰਨਾ ਚਾਹੀਦਾ ਹੈ ਅਗਰ ਇਨਸਾਨ ਆਪਣੇ ਪਿੱਛੇ ਐਸੀ ਔਲਾਦ ਛੱਡ ਕੇ ਜਾਵੇ, ਜ਼ੁਰਰੀਅਤਨ ਜ਼ਿਆਫਨ, ਜੋ ਕਿ ਕਮਜ਼ੋਰ ਹੋਵੇ, ਖਾਫੂ ਅਲੈਹਿਮ, ਉਹਨਾਂ ਦੇ ਉੱਪਰ ਡਰੂਗਾ ਕਿ ਮੇਰੀ ਔਲਾਦ ਦਾ ਕੀ ਹੋਊਗਾ। ਖਾਫੂ ਅਲੈਹਿਮ ਫਲਯਤਕੁੱਲਾਹ, ਤਾਂ ਅੱਲਾਹ ਤੋਂ ਡਰੋ, ਵਲਯਕੂਲੂ ਕੌਲਨ ਸਦੀਦਾ, ਔਰ ਸੱਚੀ ਸੱਚੀ ਗੱਲ ਕਰੋ, ਦਰੁਸਤ ਗੱਲ ਕਰੋ। ਇਨ ਅੱਲਜ਼ੀਨਾ ਯਅਕੁਲੂਨਾ ਅਮਵਾਲਲ ਯਤਾਮਾ ਜ਼ੁਲਮਨ, ਜਿਹੜੇ ਯਤੀਮਾਂ ਦਾ ਮਾਲ ਜ਼ੁਲਮ ਦੇ ਨਾਲ ਖਾਂਦੇ ਨੇ, ਇਨਮਾ ਯਾਕੁਲੂਨਾ ਫੀ ਬੁਤੂਨਿਹਿਮ ਨਾਰਾ, ਉਹ ਆਪਣੇ ਪੇਟ ਦੇ ਵਿੱਚ ਜਹੰਨਮ ਦੀ ਅੱਗ ਭਰਦੇ ਨੇ। ਵਸਯਸਲੌਨਾ ਸਈਰਾ, ਔਰ ਅਨ ਕਰੀਬ ਭੜਕਦੀ ਹੋਈ ਅੱਗ ਦੇ ਵਿੱਚ ਦਾਖਲ ਹੋਣਗੇ।
ਤਾਂ ਹੁਣ ਅਗਲਾ ਅਗਲੀ ਗੱਲਬਾਤ ਬਿਆਨ ਕੀਤੀ ਜਾ ਰਹੀ ਹੈ ਜੋ ਕਿ ਪਿਛਲੀ ਹਫਤੇ ਬਿਆਨ ਕੀਤੀ ਗਈ। ਉਸ ਤੋਂ ਬਾਅਦ ਪਹਿਲਾਂ ਤਾਂ ਫਰਮਾਇਆ ਕਿ ਹਿੱਸਾ ਹੈ ਸਭ ਦਾ, ਉਸ ਤੋਂ ਬਾਅਦ ਫਰਮਾਇਆ ਕਿ ਜਦੋਂ ਤੁਸੀਂ ਮਾਲ ਨੂੰ ਤਕਸੀਮ ਕਰਨ ਬੈਠੋ ਉਸ ਵਕਤ ਯਤੀਮਾਂ ਨੂੰ, ਕਰੀਬੀ ਰਿਸ਼ਤੇਦਾਰਾਂ ਨੂੰ, ਮਸਕੀਨਾਂ ਨੂੰ ਨਾ ਭੁੱਲੋ, ਉਹਨਾਂ ਨੂੰ ਵੀ ਥੋੜ੍ਹਾ ਬਹੁਤ ਦੇ ਦੇਵੋ, ਉਹਨਾਂ ਨੂੰ ਦੇ ਦਿਓ ਔਰ ਉਹਨਾਂ ਨਾਲ ਅੱਛੇ ਤਰੀਕੇ ਨਾਲ ਗੱਲ ਕਰੋ। ਉਲੁਲ ਕੁਰਬਾ ਕੌਣ ਨੇ? ਕਰੀਬੀ ਰਿਸ਼ਤੇਦਾਰ ਕੌਣ ਨੇ? ਜਿਹੜੇ ਵਾਰਸ ਨਹੀਂ ਹੈਗੇ, ਜਿਹੜੇ ਵਾਰਸ ਮਈਅਤ ਦੇ ਵਾਰਸ ਨਹੀਂ ਹੈਗੇ ਲੇਕਿਨ ਕਰੀਬੀ ਰਿਸ਼ਤੇਦਾਰ ਨੇ। ਅਗਰ ਕਰੀਬੀ ਰਿਸ਼ਤੇਦਾਰ ਯਤੀਮ ਨੇ, ਬੱਚੇ ਨੇ, ਤਾਂ ਹੋਰ ਹੋਰ ਜ਼ਿਆਦਾ ਹੱਕ ਬਣਦਾ ਹੈ, ਤਾਂ ਉਹਨਾਂ ਨੂੰ ਕੁਝ ਦੇ ਦੇਵੋ। ਔਰ ਅਗਰ ਨਹੀਂ ਦੇਣਾ, ਅਗਰ ਨਹੀਂ ਦੇਣਾ, ਪਹਿਲੀ ਬਾਤ ਹੈ ਦੇ ਦਿਓ, ਅਗਰ ਨਹੀਂ ਦੇਣਾ ਤਾਂ ਕਮ ਅਜ਼ ਕਮ ਝਿੜਕੋ ਨਾ ਉਹਨਾਂ ਨੂੰ, ਚਲੋ ਪਰੇ ਹੋਵੋ ਤੁਸੀਂ, ਤੁਸੀਂ ਕਿੱਥੋਂ ਆ ਗਏ, ਤੁਹਾਡਾ ਕੋਈ ਹੱਕ ਨਹੀਂ ਬਣਦਾ, ਅਸੀਂ ਨਹੀਂ ਦਿੰਦੇ। ਸਖਤ ਅਲਫਾਜ਼, ਸਖਤ ਅਲਫਾਜ਼ ਨਾ ਕਰੋ, ਅੱਛੇ ਤਰੀਕੇ ਨਾਲ ਗੱਲ ਕਰੋ। ਫਰਮਾਇਆ ਫਰਜ਼ੂ ਫਰਮਾਇਆ ਫਰਜ਼ੂਕੂਹੁਮ ਮਿਨਹੂ, ਕੁਛ ਦੇ ਦਿਓ ਉਹਦੇ ਵਿੱਚੋਂ, ਕਿਉਂਕਿ ਇਹ ਮਾਲ ਜਿਹੜਾ ਤੁਹਾਨੂੰ ਮਿਲਿਆ ਹੈ ਇਹ 'ਚ ਤੁਹਾਡੀ ਤਾਂ ਕੋਈ ਭੱਜ ਦੌੜ ਹੈ ਨਹੀਂ, ਤੁਹਾਨੂੰ ਵੀ ਤਾਂ ਉੱਪਰੋਂ ਹੀ ਮਿਲਿਆ, ਤੁਹਾਨੇ ਇਹਦੇ ਵਿੱਚ ਕੁਛ ਕੀਤਾ ਨਹੀਂ, ਕੋਈ ਮਿਹਨਤ ਨਹੀਂ ਕੀਤੀ, ਤੁਹਾਨੂੰ ਵੀ ਅੱਲਾ ਦੀ ਤਰਫ ਤੋਂ ਮੁਫਤ ਮਿਲਿਆ ਇਹ। ਤੇ ਤੁਹਾਨੂੰ ਮਿਲਿਆ, ਕਿਸੇ ਹੋਰ ਨੂੰ ਵੀ ਥੋੜ੍ਹਾ ਬਹੁਤ ਦੇ ਦਿਓ ਵਿੱਚੋਂ। ਔਰ ਕਿਉਂਕਿ ਜਦੋਂ ਮਾਲ ਵੱਟਦਾ ਹੁੰਦਾ ਨਾ, ਜਦੋਂ ਮਾਲ ਵੱਟਦਾ ਹੁੰਦਾ ਤੇ ਵਾਰਿਸ ਨਹੀਂ ਹੁੰਦੇ ਔਰ ਖਾਸ ਤੌਰ ਪਰ ਜ਼ਰੂਰਤਮੰਦ ਹੋਣ, ਮਾਲ ਵੱਟ ਰਿਹਾ ਹੈ, ਵਾਰਸ ਵਾਰਸਾਂ ਤੋਂ ਇਲਾਵਾ ਜ਼ਰੂਰਤਮੰਦ ਨੇ, ਕਰੀਬੀ ਰਿਸ਼ਤੇਦਾਰ ਨੇ, ਯਤੀਮ ਨੇ, ਤਾਂ ਇੱਕ ਨੈਚੁਰਲੀ ਉਹਨਾਂ ਦੇ ਅੰਦਰ ਵੀ ਖਿਆਲ ਪੈਦਾ ਹੁੰਦਾ ਹੈ ਵੀ ਸਾਨੂੰ ਵੀ ਕੁਛ ਮਿਲ ਜਾਂਦਾ। ਨੈਚੁਰਲੀ ਉਹ ਵੀ ਕਹਿੰਦੇ ਨੇ ਕਿ ਇਹਨਾਂ ਨੂੰ ਵੀ ਮਿਲ ਰਿਹਾ, ਥੋੜ੍ਹਾ ਬਹੁਤ ਸਾਨੂੰ ਵੀ ਮਿਲ ਜਾਂਦਾ। ਤਾਂ ਐਸੇ ਲੋਕਾਂ ਦੀ ਜਜ਼ਬਾਤ ਦਾ ਖਿਆਲ ਕਰਦੇ ਹੋਏ ਅੱਲਾਹ ਪਾਕ ਨੇ ਫਰਮਾਇਆ ਕਿ ਤੁਹਾਨੂੰ ਵੀ ਮਿਲ ਰਿਹਾ ਹੈ, ਥੋੜ੍ਹਾ ਬਹੁਤ ਇਹਨਾਂ ਨੂੰ ਵੀ ਦੇ ਦਿਓ, ਇਹਨਾਂ ਦੇ ਜਜ਼ਬਾਤ ਦਾ ਵੀ ਖਿਆਲ ਕਰੋ।
ਔਰ ਇਸ ਕੁਰਾਨ ਦੇ ਇਸ ਹੁਕਮ ਤੋਂ, ਇਸ ਮਾਨੇ ਤੋਂ, ਕੁਰਾਨ ਦੇ ਇਸ ਮਾਨੇ ਤੋਂ ਇੱਕ ਹੁਕਮ ਕੱਢਿਆ ਗਿਆ ਹੈ ਕਿ ਅਗਰ ਇਨਸਾਨ ਕੋਈ ਚੀਜ਼ ਰੱਖਦਾ ਹੈ ਔਰ ਦੂਸਰਾ ਉਹਦੇ ਵਿੱਚ ਕੋਈ ਨਿਗਾਹ ਰੱਖਦਾ ਹੈ ਕਿ ਮੈਨੂੰ ਵੀ ਇਹ ਚੀਜ਼ ਮਿਲ ਜਾਵੇ ਕਿਸੇ ਤਰੀਕੇ ਦੇ ਨਾਲ, ਤਾਂ ਫਰਮਾਇਆ ਕਿ ਉਹਦਾ ਜਜ਼ਬਾਤ ਦਾ ਖਿਆਲ ਕਰਦੇ ਹੋਏ ਉਹਨੂੰ ਕੁਝ ਦੇ ਦਿਆ ਕਰੋ। ਮਿਸਾਲ ਦੇ ਤੌਰ ਦੇ ਉੱਪਰ ਪਿਆਰੇ ਨਬੀ ਨੇ ਫਰਮਾਇਆ ਕਿ ਜਦੋਂ ਤੁਹਾਡਾ ਖਾਦਿਮ, ਤੁਹਾਡਾ ਗੁਲਾਮ ਤੁਹਾਡੇ ਵਾਸਤੇ ਖਾਣਾ ਤਿਆਰ ਕਰੇ ਤਾਂ ਉਹਨੂੰ ਬਰਾਬਰ ਬੈਠ ਕੇ ਖਿਲਾ ਲਓ। ਅਗਰ ਨਹੀਂ ਬਰਾਬਰ ਬੈਠ ਕੇ ਖਿਲਾਉਣਾ ਤਾਂ ਉਹਨੂੰ ਦੋ ਇੱਕ ਲੁਕਮੇ ਦੇ ਦਿਆ ਕਰੋ ਵਿੱਚੋਂ, ਕਿਉਂਕਿ ਉਹ ਆਸ ਔਰ ਉਮੀਦ ਰੱਖਦਾ, ਉਹਨੇ ਬਣਾਇਆ ਖਾਣਾ। ਤਾਂ ਇਸੇ ਤਰ੍ਹਾਂ ਹੀ ਫਰਮਾਇਆ ਕਿ ਜਦੋਂ ਮਾਲ ਤਕਸੀਮ ਕਰਨ ਬੈਠੋ ਵਿਰਾਸਤ ਦਾ, ਤਾਂ ਜਿਹੜੇ ਕੋਈ ਗਰੀਬ ਹੈਗੇ, ਯਤੀਮ ਹੈਗੇ, ਕਰੀਬੀ ਰਿਸ਼ਤੇਦਾਰ ਨੇ, ਉਹ ਵੀ ਉਮੀਦ ਰੱਖਦੇ ਨੇ ਕਿ ਸਾਨੂੰ ਵੀ ਕੁਝ ਮਿਲ ਜਾਂਦਾ, ਤਾਂ ਹੋ ਸਕੇ ਤਾਂ ਉਹਨਾਂ ਨੂੰ ਵੀ ਦੇ ਦਿਆ ਕਰੋ, ਬਿਹਤਰ ਹੈ ਦੇਣਾ। ਔਰ ਉਹਨਾਂ ਨਾਲ ਅੱਛੇ ਤਰੀਕੇ ਨਾਲ ਗੱਲ ਕਰੋ, ਅਗਰ ਨਹੀਂ ਵੀ ਦੇਣਾ ਅੱਛੇ ਤਰੀਕੇ ਨਾਲ ਗੱਲ ਕਰੋ, ਉਹਨਾਂ ਨੂੰ ਸਮਝਾ ਦਿਓ, ਬਿਹਤਰ ਇਹ ਹੈ ਕਿ ਦੇ ਦਿਓ। ਔਰ ਅੱਗੇ ਅੰਦਾਜ਼ ਇੰਨਾ ਝੰਜੋੜਨ ਵਾਲਾ ਇਖਤਿਆਰ ਕੀਤਾ ਹੈ, ਇੰਨਾ ਰੋਂਗਟੇ ਖੜੇ ਖੜੇ ਰੋਂਗਟੇ ਖੜੇ ਹੁੰਦੇ ਨੇ ਇਨਸਾਨ ਦੇ, ਉਹ ਅੰਦਾਜ਼ ਅੱਲਾ ਨੇ ਇਖਤਿਆਰ ਕੀਤਾ ਸਮਝਾਉਣ ਦਾ। ਅੱਲਾ ਨੇ ਫਰਮਾਇਆ ਵਲਯਖਸ਼ੱਲਜ਼ੀਨਾ ਲਉ ਤਰਕੂ ਮਿਨ ਖਲਫਿਹਿਮ ਜ਼ੁਰਰੀਅਤਨ ਜ਼ਿਆਫਨ। ਡਰਨਾ ਚਾਹੀਦਾ ਹੈ ਇਨਸਾਨ ਨੂੰ ਕਿ ਅਗਰ ਉਹ ਆਪਣੇ ਪਿੱਛੇ ਔਲਾਦ ਛੱਡ ਕੇ ਜਾਵੇ, ਔਲਾਦ ਕੈਸੀ? ਜ਼ੁਰਰੀਅਤਨ ਜ਼ਿਆਫਨ, ਕਮਜ਼ੋਰ ਛੋਟੇ ਬੱਚੇ, ਖਾਫੂ ਅਲੈਹਿਮ, ਡਰੂਗਾ ਉਹਨਾਂ ਦੇ ਉੱਪਰ ਕਿ ਮੇਰੇ ਬੱਚਿਆਂ ਦਾ ਪਿੱਛੋਂ ਕੀ ਹੋਊਗਾ, ਮੇਰੇ ਬੱਚਿਆਂ ਨੂੰ ਦਾ ਮਾਲ ਹੈ, ਮੇਰੇ ਬੱਚਿਆਂ ਦਾ ਮੇਰਾ ਮਾਲ ਦਾ ਕੀ ਹੋਊ, ਮੇਰੇ ਬੱਚਿਆਂ ਦਾ ਕੀ ਹੋਊਗਾ, ਮਾਲ ਪ੍ਰੋਪਰ ਤਰੀਕੇ ਤੱਕ ਬੱਚਿਆਂ ਤੱਕ ਪਹੁੰਚੂਗਾ ਨਹੀਂ ਪਹੁੰਚੂਗਾ। ਇਨਸਾਨ ਡਰਦੇ ਨੇ ਆਪਣੀ ਔਲਾਦ ਦੇ ਤਾਲੁਕ ਦੇ ਨਾਲ। ਖਾਫੂ ਅਲੈਹਿਮ ਫਲਯਤਕੁੱਲਾਹ, ਅੱਲਾਹ ਤੋਂ ਡਰੋ, ਵਲਯਕੂਲੂ ਕੌਲਨ ਸਦੀਦਾ, ਔਰ ਸਹੀ ਦਰੁਸਤ ਗੱਲ ਕਰਿਆ ਕਰੋ। ਇਨਸਾਨ ਨੂੰ ਸਮਝਾਇਆ ਗਿਆ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕਿ ਐ ਅੱਲਾ ਦੇ ਬੰਦੇ, ਜਿਹੜਾ ਬੰਦਾ ਮਰ ਗਿਆ, ਚਲਿਆ ਗਿਆ ਇਸ ਦੁਨੀਆ ਦੇ ਵਿੱਚੋਂ, ਉਹ ਆਪਣੇ ਪਿੱਛੇ ਔਲਾਦ ਛੱਡ ਕੇ ਜਾ ਰਿਹਾ ਹੈ, ਉਹਦੀ ਜਗ੍ਹਾ ਤੂੰ ਵੀ ਹੋ ਸਕਦਾ ਥਾ, ਉਹ ਤੂੰ ਵੀ ਮਰਨ ਵਾਲਾ ਤੂੰ ਵੀ ਹੋ ਸਕਦਾ ਥਾ, ਤੂੰ ਵੀ ਆਪਣੀ ਔਲਾਦ ਪਿੱਛੇ ਛੱਡ ਕੇ ਜਾ ਸਕਦਾ ਥਾ, ਛੋਟੇ ਛੋਟੇ ਬੱਚੇ ਤੇਰੇ, ਤੂੰ ਉਹਦੀ ਜਗ੍ਹਾ ਆਪਣੇ ਆਪਣੇ ਆਪ ਨੂੰ ਉੱਥੇ ਰੱਖ ਕੇ ਸੋਚ।
ਤੂੰ ਕੀ ਸੋਚਦਾ ਕਿ ਮੇਰੇ ਬਾਅਦ ਮੇਰੇ ਬੱਚਿਆਂ ਨਾਲ ਕੀ ਮਾਮਲਾ ਕੀਤਾ ਜਾਊਗਾ? ਜੋ ਤੂੰ ਆਪਣੇ ਬਾਰੇ ਸੋਚਦਾ ਹੈ ਕਿ ਮੇਰੇ ਬੱਚਿਆਂ ਨਾਲ ਆਹ ਮਾਮਲਾ ਕੀਤਾ ਜਾਵੇ, ਉਹੀ ਹੋਰਾਂ ਦੇ ਨਾਲ ਵੀ ਕਰ, ਯਤੀਮਾਂ ਦੇ ਨਾਲ ਕਰ, ਜਿਹੜੇ ਮਾਲ ਦੇ ਹੱਕਦਾਰ ਨੇ ਉਹਨਾਂ ਦੇ ਨਾਲ ਉਹ ਮਾਮਲਾ ਕਰ, ਕਿਸੇ ਦਾ ਹੱਕ ਨਾ ਮਾਰ, ਦੇ ਦੇ ਹੱਕਦਾਰ ਨੂੰ ਉਹਨਾਂ ਦਾ ਹੱਕ ਦੇ ਦੇ, ਹੱਕਦਾਰ ਨੂੰ ਉਹਨਾਂ ਦਾ ਹੱਕ ਦੇ ਦੇ। ਆਪਣੇ ਆਪ ਨੂੰ ਸੋਚ। ਫਰਮਾਇਆ ਇੰਨਲ ਲਜ਼ੀਨਾ ਯਾਕੁਲੂਨਾ ਅਮਵਾਲ ਅਲ ਯਤਾਮਾ ਜ਼ੁਲਮਨ, ਜਿਹੜੇ ਯਤੀਮਾਂ ਦਾ ਮਾਲ ਜ਼ੁਲਮ ਦੇ ਨਾਲ ਖਾਂਦੇ ਨੇ, ਇਨਮਾ ਯਾਕੁਲੂਨਾ ਫੀ ਬੁਤੂਨਿਹਿਮ ਨਾਰਾ, ਉਹ ਆਪਣੇ ਪੇਟ ਦੇ ਵਿੱਚ ਜਹੰਨਮ ਦੀ ਅੱਗ ਭਰਦੇ ਨੇ। ਵਸਯਸਲੌਨਾ ਸਈਰਾ, ਔਰ ਦਹਿਕਦੀ ਹੋਈ ਅੱਗ ਦੇ, ਭੜਕਦੀ ਹੋਈ ਅੱਗ ਦੇ ਵਿੱਚ ਦਾਖਲ ਹੋਣਗੇ। ਉਰੇ ਫੇਰ ਯਤੀਮਾਂ ਦੇ ਹਕੂਕ ਦੀ ਗੱਲ ਕੀਤੀ ਜਾ ਰਹੀ ਹੈ, ਯਤੀਮਾਂ ਦੇ ਹਕੂਕ ਦੀ ਹਿਫਾਜ਼ਤ ਕੀਤੀ ਜਾ ਰਹੀ ਹੈ, ਗਰੀਬਾਂ ਮਸਕੀਨਾਂ ਦੇ ਹਕੂਕ ਦੀ ਹਿਫਾਜ਼ਤ ਕੀਤੀ ਜਾ ਰਹੀ ਹੈ। ਔਰ ਹਿਫਾਜ਼ਤ ਕਰਨ ਵਾਲਾ ਕੌਣ ਹੈ? ਅੱਲਾਹ ਹੈ। ਫਰਮਾਇਆ ਮਿਸਾਲ ਦੇ ਤੌਰ ਦੇ ਉੱਪਰ ਫਰਮਾਇਆ ਕਿ ਜਿਹੜੇ ਯਤੀਮਾਂ ਦਾ ਮਾਲ ਖਾਂਦੇ ਨੇ ਆਪਣੇ ਪੇਟ ਦੇ ਵਿੱਚ ਅੱਗ ਭਰਦੇ ਨੇ। ਮਿਸਾਲ ਦੇ ਤੌਰ ਦੇ ਉੱਪਰ ਬਾਪ ਮਰ ਗਿਆ, ਪਿੱਛੇ ਉਹਦੇ ਛੋਟੇ ਬੱਚੇ ਨੇ, ਆ ਕੇ ਕਾਰੋਬਾਰ ਜਾਂ ਜਾਂ ਪ੍ਰਾਪਰਟੀ ਜਾਇਦਾਦ ਕਿਹਨੇ ਸਾਂਭ ਲਈ? ਬਾਪ ਦੇ ਭਾਈ ਨੇ, ਚਾਚੇ ਨੇ ਸਾਂਭ ਲਈ ਸਾਰੀ ਪ੍ਰਾਪਰਟੀ, ਬੱਚਿਆਂ ਨੂੰ ਹਿੱਸਾ ਦਿੱਤਾ ਨਹੀਂ ਦਿੱਤਾ। ਔਰ ਇਸੇ ਤਰ੍ਹਾਂ ਬਾਪ ਮਰ ਗਿਆ, ਆਪਣੀ ਔਲਾਦ ਪਿੱਛੇ ਛੱਡ ਕੇ ਗਿਆ, ਨਹੀਂ ਤਕਸੀਮ ਹੋਈ। ਅਚਾਨਕ ਹੀ ਬਾਪ ਦਾ ਇੱਕ ਬੇਟਾ ਮਰ ਗਿਆ ਜਿਹਦੀ ਛੋਟੀ ਔਲਾਦ ਹੈ, ਜਿਹਦੀ ਛੋਟੀ ਔਲਾਦ ਹੈ, ਜਿਹਦੀ ਛੋਟੀ ਔਲਾਦ ਹੈ, ਉਹਨੂੰ ਹਿੱਸਾ ਨਹੀਂ ਦਿੱਤਾ ਗਿਆ, ਬਾਪ ਦਾ ਹਿੱਸਾ ਉਹਨਾਂ ਔਲਾਦ ਦੇ ਵਿੱਚ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮਿਸਾਲਾਂ ਨੇ, ਬਹੁਤ ਸਾਰੇ ਇਸ ਤਰ੍ਹਾਂ ਦੀਆਂ ਮਿਸਾਲਾਂ ਨੇ ਕਿ ਯਤੀਮਾਂ ਦਾ ਮਾਲ ਨਾ ਖਾਵੋ, ਹਿੱਸਾ ਦੇ ਦਿਓ ਉਹਨਾਂ ਦਾ। ਅੱਲਾ ਨੇ ਸਮਝਾਇਆ, ਅੱਲਾ ਪਾਕ ਨੇ, ਔਰ ਸਮਝਾਇਆ ਵੀ ਕਿਸ ਤਰ੍ਹਾਂ ਕਿ ਤੁਸੀਂ ਵੀ ਮਰਨ ਵਾਲੇ ਹੋ ਸਕਦੇ ਹੋ, ਤੁਹਾਡੇ ਵੀ ਬੱਚੇ ਛੋਟੇ ਛੋਟੇ ਹੋ ਸਕਦੇ ਨੇ, ਯਤੀਮਾਂ ਨੂੰ ਦੇ ਦਿਓ ਮਾਲ, ਅਗਰ ਨਹੀਂ ਦੇਵੋਗੇ ਤਾਂ ਆਪਣੇ ਪੇਟ ਦੇ ਵਿੱਚ ਜਹੰਨਮ ਦੀ ਅੱਗ ਭਰੋਗੇ। ਦੇਖੋ ਤਿੰਨ ਆਇਤਾਂ ਬਿਆਨ ਹੋਈਆਂ ਨੇ, ਤਿੰਨ ਆਇਤਾਂ।
ਪਹਿਲੀ ਆਇਤ ਕਿ ਜਦੋਂ ਮਾਲ ਤਕਸੀਮ ਕਰਨ ਬੈਠੋ ਉਸ ਵਕਤ ਯਤੀਮ ਆ ਜਾਣ, ਮਸਕੀਨ ਆ ਜਾਣ, ਗਰੀਬ ਆ ਜਾਣ, ਕਰੀਬੀ ਰਿਸ਼ਤੇਦਾਰ ਆ ਜਾਣ, ਦੇ ਦੋ। ਦੂਸਰੀ ਆਇਤ, ਡਰਨਾ ਚਾਹੀਦਾ ਇਨਸਾਨ ਨੂੰ ਕਿ ਆਪਣੇ ਪਿੱਛੇ ਅਗਰ ਔਲਾਦ ਛੱਡ ਕੇ ਜਾਵੇ ਉਹਦੀ ਔਲਾਦ ਨਾਲ ਕੀ ਹੋਊਗਾ। ਦੋ ਆਇਤਾਂ। ਤੀਸਰੀ ਆਇਤ, ਤੀਸਰੀ ਆਇਤ ਕੀ ਫਰਮਾਈ ਕਿ ਜਿਹੜੇ ਯਤੀਮਾਂ ਦਾ ਮਾਲ ਖਾਂਦੇ ਨੇ ਆਪਣੇ ਪੇਟ ਦੇ ਵਿੱਚ ਜਹੰਨਮ ਦੀ ਅੱਗ ਭਰਦੇ ਨੇ। ਤਿੰਨ ਆਇਤਾਂ। ਇਹਨਾਂ ਤਿੰਨਾਂ ਆਇਤਾਂ ਦੇ ਵਿੱਚ, ਤਿੰਨਾਂ ਆਇਤਾਂ ਦਾ ਨਿਚੋੜ ਕੀ ਹੈ? ਯਤੀਮਾਂ ਦੇ, ਮਸਕੀਨਾਂ ਦੇ, ਗਰੀਬਾਂ ਦੇ, ਕਮਜ਼ੋਰਾਂ ਦੇ ਹਕੂਕ ਦੀ ਹਿਫਾਜ਼ਤ, ਹਕੂਕ ਦੀ ਹਿਫਾਜ਼ਤ, ਖਾਸ ਤੌਰ ਦੇ ਉੱਪਰ ਯਤੀਮ, ਯਤੀਮ ਬੱਚੇ, ਛੋਟੀ ਬੱਚੀਆਂ, ਇਹਨਾਂ ਦੇ ਹਕੂਕ ਦੀ ਹਿਫਾਜ਼ਤ। ਫਰਮਾਇਆ ਇੰਨਮਾ ਯਾਕੁਲੂਨਾ ਫੀ ਬੁਤੂਨਿਹਿਮ ਨਾਰਾ, ਆਪਣੇ ਪੇਟ ਦੇ ਵਿੱਚ ਜਹੰਨਮ ਦੀ ਅੱਗ ਭਰਦੇ ਨੇ। ਪਿਆਰੇ ਨਬੀ ਨੇ ਫਰਮਾਇਆ ਮੈਂ ਤੁਹਾਨੂੰ ਦੋ ਕਮਜ਼ੋਰ ਲੋਕਾਂ ਦੇ ਹਕੂਕ ਦੇ ਬਾਰੇ ਆਗਾਹ ਕਰਦਾ ਹਾਂ, ਜਿਹਦੇ ਵਿੱਚ ਔਰਤ ਦਾ ਮਾਲ ਔਰ ਯਤੀਮ ਦਾ ਮਾਲ। ਮੈਂ ਤੁਹਾਨੂੰ ਇਸ ਤੋਂ ਖਬਰਦਾਰ ਕਰਦਾ ਹਾਂ। ਦੇਖੋ, ਔਰਤਾਂ ਦਾ ਮਾਲ ਨਾ ਮਾਰਿਓ, ਕਿਉਂਕਿ ਔਰਤ ਵੀ ਕਮਜ਼ੋਰ ਹੁੰਦੀ ਹੈ, ਯਤੀਮ ਵੀ ਕਮਜ਼ੋਰ ਹੁੰਦੇ ਨੇ। ਔਰ ਪਿਆਰੇ ਨਬੀ ਨੇ ਫਰਮਾਇਆ ਕਿ ਜਦੋਂ ਮੈਂ ਮੈਰਾਜ ਦੇ ਮੌਕੇ ਦੇ ਉੱਪਰ ਗਿਆ ਆਸਮਾਨਾਂ ਦੇ ਉੱਪਰ, ਪਿਆਰੇ ਨਬੀ ਮੈਰਾਜ ਪਰ ਗਏ ਥੇ ਨਾ ਆਸਮਾਨਾਂ ਦੇ ਉੱਪਰ, ਤਾਂ ਉਸ ਵਕਤ ਪਿਆਰੇ ਨਬੀ ਕਹਿੰਦੇ ਹਨ ਮੈਨੇ ਕੁਝ ਲੋਕ ਦੇਖੇ ਜਿਨ੍ਹਾਂ ਦੇ ਹੋਂਠ, ਜਿਨ੍ਹਾਂ ਦੇ ਬੁੱਲ ਊਂਟ ਦੇ ਬੁੱਲ ਦੀ ਤਰ੍ਹਾਂ ਥੇ। ਊਂਟ ਦੇ ਬੁੱਲ ਕਿਵੇਂ ਹੁੰਦੇ ਨੇ? ਬੜੇ ਬੜੇ। ਔਰ ਇੱਕ ਫਰਿਸ਼ਤਾ ਉਹਨਾਂ ਦੇ ਹੋਂਠ ਖੋਲਦਾ ਔਰ ਅੱਗ ਉਹਨਾਂ ਦੇ ਮੂੰਹ ਦੇ ਵਿੱਚ ਪਾ ਦਿੰਦਾ, ਜੋ ਕਿ ਅੱਗ ਉਹਨਾਂ ਦੇ ਨੀਚੋਂ ਨਿਕਲ ਜਾਂਦੀ, ਉਹ ਚੀਖਦੇ ਚਿੱਲਾਉਂਦੇ। ਪਿਆਰੇ ਨਬੀ ਨੇ ਕਿਹਾ ਇਹ ਕੌਣ ਲੋਕ ਨੇ? ਫਰਮਾਇਆ ਇਹ ਉਹ ਲੋਕ ਨੇ ਜਿਹੜੇ ਯਤੀਮਾਂ ਦਾ ਮਾਲ ਖਾ ਜਾਂਦੇ ਥੇ। ਇੰਨਮਾ ਯਾਕੁਲੂਨਾ ਫੀ ਬੁਤੂਨਿਹਿਮ ਨਾਰਾ, ਆਪਣੇ ਪੇਟ ਦੇ ਵਿੱਚ ਜਹੰਨਮ ਦੀ ਅੱਗ ਭਰ ਰਹੇ ਨੇ। ਇੱਕ ਪੱਕਦੀ ਹੋਈ ਚਾਹ ਅਸੀਂ ਅਗਰ ਪੀ ਲਈਏ ਮੂੰਹ ਜਲ ਜਾਂਦਾ ਹੈ, ਚਾਹੇ ਕਿ ਜਹੰਨਮ ਦੀ ਪੱਕਦੀ ਹੋਈ ਅੱਗ ਕਿੱਥੋਂ ਬਰਦਾਸ਼ਤ ਕਰ ਲੂ ਕੋਈ। ਔਰ ਇੱਕ ਗੱਲ ਰਹਿ ਗਈ ਥੀ ਕਿ ਅਗਰ ਅਗਰ ਇੱਕ ਬੱਚਾ ਪੈਦਾ ਹੁੰਦਾ ਹੈ, ਅਗਰ ਇੱਕ ਬੱਚਾ ਪੈਦਾ ਹੁੰਦਾ ਹੈ, ਪੈਦਾ ਹੋਣ ਤੋਂ ਬਾਅਦ ਉਹਨੇ ਬਾਹਰ ਆਉਣ ਤੋਂ ਬਾਅਦ ਇੱਕ ਚੀਖ ਵੀ ਮਾਰ ਦਿੱਤੀ, ਸਾਹ ਵੀ ਲੈ ਲਿੱਤੇ ਕੁਛ, ਉਹ ਵਾਰਸ ਹੈ, ਉਹਨੂੰ ਹਿੱਸਾ ਮਿਲੂਗਾ। ਉਹ ਤਾਂ ਮਰ ਗਿਆ, ਲੇਕਿਨ ਉਹਦਾ ਹਿੱਸਾ ਕੱਢਿਆ ਜਾਊਗਾ, ਅੱਗੇ ਬਟੂ ਉਹਦਾ ਹਿੱਸਾ। ਦੋ ਨੇ, ਦੋ ਦੋ ਮਰ ਗਏ, ਬਾਪ ਔਰ ਬੇਟਾ ਮਿਸਾਲ ਦੇ ਤੌਰ ਦੇ ਉੱਪਰ ਐਕਸੀਡੈਂਟ ਦੇ ਵਿੱਚ ਮਰ ਗਏ, ਦੋਨੋਂ ਮਰੇ, ਲੇਕਿਨ ਇੱਕ ਪਹਿਲਾਂ ਮਰਿਆ, ਇੱਕ ਚੰਦ ਮਿੰਟ ਬਾਅਦ ਦੇ ਵਿੱਚ ਮਰਿਆ। ਜਿਹੜਾ ਬਾਅਦ ਦੇ ਵਿੱਚ ਮਰਿਆ ਹੈ, ਪਹਿਲਾਂ ਮਰਨ ਦੇ ਮੁਕਾਬਲੇ ਬਾਅਦ ਚ ਮਰਨ ਵਾਲੇ ਦਾ ਹਿੱਸਾ ਬਣੂਗਾ, ਬਾਅਦ ਚ ਮਰਨ ਵਾਲੇ ਦਾ ਹਿੱਸਾ ਬਣੂਗਾ ਜਿਹੜਾ ਚੰਦ ਮਿੰਟ ਬਾਅਦ ਦੇ ਵਿੱਚ ਮਰਿਆ। ਇੰਨੇ ਸਖਤ ਹਕੂਕ ਨੇ ਇਹ, ਇੰਨੇ ਸਖਤ ਅੱਲਾ ਦੇ ਹੁਕਮ ਨੇ। ਯਤੀਮ ਦਾ ਮਾਲ ਕੁਝ ਸ਼ਰਤਾਂ ਦੇ ਵਿੱਚ ਜਾਇਜ਼ ਹੈ ਕਿ ਇਨਸਾਨ ਥੋੜਾ ਬਹੁਤ ਲੈ ਸਕਦਾ ਹੈ, ਕੁਝ ਸ਼ਰਤਾਂ ਦੇ ਵਿੱਚ। ਮਿਸਾਲ ਦੇ ਤੌਰ ਦੇ ਉੱਪਰ ਅਗਰ ਕੋਈ ਕਿਸੇ ਯਤੀਮ ਦੇ ਮਾਲ ਦੀ ਹਿਫਾਜ਼ਤ ਕਰ ਰਿਹਾ ਹੈ, ਆਪਣਾ ਵਕਤ ਦੇ ਰਿਹਾ ਹੈ, ਤਾਂ ਤਾਂ ਕੀ ਹੈ, ਕਹਿ ਕੇ ਗੱਲ ਖੋਲ ਕੇ ਉਹ ਥੋੜਾ ਬਹੁਤ ਕੁਛ ਵਿੱਚੋਂ ਰੱਖ ਸਕਦਾ ਹੈ। ਜਾਂ ਕੋਈ ਯਤੀਮ ਦੇ ਮਾਲ ਨੂੰ ਇਨਵੈਸਟ ਕੀਤਾ ਹੋਇਆ ਉਹਨੇ, ਅੱਗੇ ਯਤੀਮ ਦੇ ਮਾਲ ਦੀ ਕਾਰੋ ਕਾਰੋਬਾਰ 'ਚ ਲਾਇਆ ਹੋਇਆ ਹੈ, ਤਾਂ ਗੱਲ ਖੋਲ ਕੇ ਕੁਛ ਵਿੱਚੋਂ ਲੈ ਸਕਦਾ ਹੈ। ਇਹ ਨਹੀਂ ਹੈ ਕਿ ਬਹਾਨਾ ਯਤੀਮ ਦਾ ਹੈ ਕਿ ਮੈਂ ਉਹਦਾ ਇਨਵੈਸਟ ਕੀਤਾ ਹੋਇਆ ਮਾਲ, ਉਹਦਾ ਬੜਾ ਫਾਇਦਾ ਖੁਦ ਹਾਸਿਲ ਕਰ ਰਿਹਾ ਹੈ। ਗੱਲ ਖੋਲ ਕੇ ਕੁਛ ਨਾ ਕੁਛ ਵਿੱਚੋਂ ਲੈ ਸਕਦਾ ਹੈ। ਅਗਰ ਨਹੀਂ ਹੋਊਗਾ ਇਸ ਤਰ੍ਹਾਂ ਦਾ ਮਾਮਲਾ ਤਾਂ ਆਪਣੇ ਪੇਟ ਦੇ ਵਿੱਚ ਜਹੰਨਮ ਦੀ ਅੱਗ ਭਰ ਰਿਹਾ ਹੈ। ਇਹ ਕੁਝ ਬੁਨਿਆਦੀ ਗੱਲਾਂ ਥੀਆਂ ਜਿਹੜਾ ਅਸਲ ਹੁਕਮ ਸੁਣਾਉਣ ਤੋਂ ਪਹਿਲਾਂ ਅੱਲਾ ਨੇ ਲੋਕਾਂ ਨੂੰ ਤਿਆਰ ਕੀਤਾ। ਅਸਲ ਹੁਕਮ ਕੀ ਨੇ, ਕਿਹਦਾ ਹਿੱਸਾ ਕਿੰਨਾ ਆਉਂਦਾ ਹੈ, ਉਹ ਅੱਲਾਹ ਪਾਕ ਹੁਣ ਬਿਆਨ ਕਰਨਗੇ। ਉਹ ਮੈਂ ਇਨਸ਼ਾਅੱਲਾ ਅੱਲਾਹ ਦੀ ਤੌਫੀਕ ਨਾਲ ਅਗਲੇ khutbajuma ਤੁਹਾਡੇ ਸਾਹਮਣੇ ਰੱਖਣ ਦੀ ਤੌਫੀਕ ਰੱਖਣ ਦੀ ਕੋਸ਼ਿਸ਼ ਕਰੂੰਗਾ। ਫਰਮਾਇਆ ਯੂਸੀਕੁਮੁੱਲਾਹੁ ਫੀ ਔਲਾਦਿਕੁਮ। ਅੱਲਾਹੁ ਅਕਬਰ। ਦੇਖੋ ਪਹਿਲਾਂ ਵੀ ਕਿੰਨੀ ਤਾਕੀਦ ਆਈ, ਬਾਰ-ਬਾਰ ਕਿੰਨੇ ਅੱਲਾਹ ਨੇ ਤਾਕੀਦ ਦੇ ਨਾਲ ਜ਼ੋਰ ਦੇ ਨਾਲ ਗੱਲਾਂ ਸਮਝਾਈਆਂ। ਹੁਣ ਅੱਲਾਹ ਉਰੇ ਹਿੱਸਾ ਬਿਆਨ ਕਰਨ ਜਾ ਰਹੇ ਹਨ। ਅੱਲਾਹ ਕਹਿ ਰਹੇ ਹਨ ਯੂਸੀਕੁਮੁੱਲਾਹੁ ਫੀ ਔਲਾਦਿਕੁਮ, ਅੱਲਾਹ ਤੁਹਾਨੂੰ ਨਸੀਹਤ ਕਰਦਾ ਹੈ, ਅੱਲਾਹ ਤੁਹਾਨੂੰ ਤਾਕੀਦੀ ਹੁਕਮ ਦਿੰਦਾ ਹੈ, ਅੱਲਾਹ ਤੁਹਾਡੇ ਉੱਪਰ ਜ਼ੋਰ ਪਾਉਂਦਾ ਹੈ ਤੁਹਾਡੀ ਔਲਾਦ ਦੇ ਹਿੱਸਿਆਂ ਦੇ ਵਿੱਚ। ਮਰਦ ਨੂੰ ਮਿਲੂਗਾ, ਔਰਤ ਨੂੰ ਮਿਲੂਗਾ, ਮਾਂ ਨੂੰ ਮਿਲੂ, ਬਾਪ ਨੂੰ ਮਿਲੂ, ਕਿਹਨੂੰ ਕਿੰਨਾ ਮਿਲੂ, ਕਿਸ ਕੰਡੀਸ਼ਨ ਦੇ ਵਿੱਚ ਕਿੰਨਾ ਮਿਲੂ, ਕਿਸ ਕੰਡੀਸ਼ਨ ਦੇ ਵਿੱਚ ਕਿੰਨਾ ਨਹੀਂ ਮਿਲਣਾ ਹੈਗਾ, ਉਹ ਸਾਰੇ ਹੁਕਮ ਅੱਗੇ ਆਉਣਗੇ। ਉਹ ਅੱਲਾਹ ਦੀ ਤੌਫੀਕ ਦੇ ਨਾਲ ਮੈਂ ਅਗਲੇ khutbajuma ਦੇ ਵਿੱਚ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰੂੰਗਾ। ਅੱਲਾਹ ਤੋਂ ਦੁਆ ਹੈ ਕਿ ਅੱਲਾਹ ਰੱਬੁਲ ਇੱਜ਼ਤ ਕਹਿਣ ਵਾਲੇ ਨੂੰ ਵੀ, ਸੁਣਨ ਵਾਲਿਆਂ ਨੂੰ ਵੀ ਅਮਲ ਦੀ ਤੌਫੀਕ ਦੇਣ। ਵਾ ਆਖਿਰ ਦਾਵਾਨਾ ਅਲਹਮਦੁਲਿল্ਲਾਹਿ ਰੱਬਿਲ ਆਲਮੀਨ।